ਫੁਕਰਾਪੰਤੀ ਦੀ ਹੱਦ, ਇਹਨੂੰ ਫੁਕਰਾਪੰਤੀ ਨਾ ਕਹੀਏ ਤਾਂ ਕੀ ਕਹੀਏ। ਟਰੈਕਟਰਾਂ ਦੀ ਰੇਸ ਲਾ ਰਹੇ ਸੀ ਮੁੰਡੇ ਤੇ ਇਸ ਦੌਰਾਨ ਇੱਕ ਵੱਡਾ ਹਾਦਸਾ ਹੋ ਜਾਂਦਾ ਹੈ ਤੇ ਟਰੈਕਟਰ ਲੋਕਾਂ ਦੇ ਉੱਤੇ ਜਾ ਕੇ ਪਲਟ ਜਾਂਦਾ ਹੈ। ਤਾਂ ਬੇਹੱਦ ਵੱਡਾ ਹਾਦਸਾ ਹੀ ਫਗਵਾੜਾ ਦੇ ਨਜ਼ਦੀਕੀ ਪਿੰਡ ਡੁਮੇਲੀ ਦੇ ਵਿੱਚ ਹੋਇਆ ਹੈ, ਜਿੱਥੇ ਟਰੈਕਟਰਾਂ ਦੀ ਰੇਸ ਲਗਾਈ ਜਾ ਰਹੀ ਸੀ ਤੇ ਇਸ ਦੌਰਾਨ ਹਾਦਸਾ ਵਾਪਰ ਜਾਂਦਾ ਹੈ। ਇੱਕ ਟਰੈਕਟਰ ਬੇਕਾਬੂ ਹੋ ਜਾਂਦਾ ਹੈ ਤੇ ਲੋਕਾਂ ਦੇ ਉੱਤੇ ਚੜ੍ਹ ਜਾਂਦਾ ਹੈ, ਲੋਕਾਂ ਦੇ ਉੱਤੇ ਪਲਟ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਤਕਰੀਬਨ ਚਾਰ ਲੋਕ ਅ, ਜੋ ਫੱਟੜ ਹੋਏ ਨੇ, ਜ਼ਖਮੀ ਦੱਸੇ ਜਾ ਰਹੇ ਨੇ, ਗੰਭੀਰ ਸੱਟਾਂ ਉਹਨਾਂ ਨੂੰ ਲੱਗੀਆਂ ਨੇ। ਤੇ ਦੂਸਰੇ ਪਾਸੇ ਅ, ਜਦੋਂ ਇਹ ਹਾਦਸਾ ਵਾਪਰ ਜਾਂਦਾ ਹੈ ਤੇ ਉਸ ਤੋਂ ਬਾਅਦ ਅ, ਮੌਕੇ ਤੇ ਫਗਵਾੜਾ ਦੀ ਪੁਲਿਸ ਵੀ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਟਰੈਕਟਰ ਰੇਸ ਕਰਵਾਈ ਜਾ ਰਹੀ ਸੀ, ਜੋ ਲੋਕ ਇਸ ਟਰੈਕਟਰ ਰੇਸ ਦੇ ਵਿੱਚ ਸ਼ਾਮਲ ਹੋਏ ਸੀ। ਤਾਂ ਚਾਰ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ। ਤਿੰਨ ਟਰੈਕਟਰ ਜੋ ਇਸ ਰੇਸ ਦੇ ਵਿੱਚ ਸ਼ਾਮਲ ਹੋਏ ਸੀ, ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਂਦਾ ਹੈ, ਜ਼ਬਤ ਕਰ ਲਿਆ ਜਾਂਦਾ ਹੈ ਤੇ ਤਿੰਨ ਵਿਅਕਤੀ ਇਸ ਹਸ- ਹਾਦਸੇ ਦੇ ਵਿੱਚ ਬੇਹੱਦ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਇਸ ਪੂਰੇ ਹਾਦਸੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਤੁਹਾਨੂੰ ਦਿਖਾ ਦਿੰਦੇ ਹਾਂ ਵੀਡੀਓ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟਰੈਕਟਰਾਂ ਦੀ ਰੇਸ ਦੇਖਣ ਆਏ ਸੀ ਲੋਕ ਔਰ ਉਹਨਾਂ ਦੇ ਉੱਤੇ ਟਰੈਕਟਰ ਜਾ ਕੇ ਪਲਟ ਜਾਂਦਾ ਹੈ, ਪਲਟੀਆਂ ਖਾਂਦਾ ਹੋਇਆ ਉਹਨਾਂ ਦੇ ਉੱਤੇ ਡਿੱਗਦਾ ਹੈ ਤਾਂ ਵੱਡਾ ਹਾਦਸਾ ਹੋ ਜਾਂਦਾ ਹੈ। ਇਸ ਹਾਦਸੇ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਫਗਵਾੜਾ ਦੇ ਨਜ਼ਦੀਕੀ ਪਿੰਡ ਡੁਮੇਲੀ ਦੇ ਵਿੱਚ ਇਹ ਟਰੈਕਟਰ ਰੇਸ ਕਰਵਾਈ ਜਾ ਰਹੀ ਸੀ, ਜਿਸ ਦੇ ਵਿੱਚੋਂ ਇਹ ਬੇਹੱਦ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਟਰੈਕਟਰਾਂ ਦੇ ਜੇਕਰ ਸਟੰਟ ਦੀ ਗੱਲ ਕਰੀਏ ਤਾਂ ਇਸ ਦੇ ਉੱਤੇ ਪੰਜਾਬ ਦੇ ਵਿੱਚ ਬੈਨ ਲਗਾਇਆ ਹੋਇਆ ਹੈ, ਕਿਉਂਕਿ ਅ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਹਾਦਸੇ ਵਾਪਰ ਚੁੱਕੇ ਨੇ, ਜਦੋਂ ਟਰੈਕਟਰਾਂ ਦੀ ਰੇਸ ਕਰਵਾਈ ਜਾ ਰਹੀ ਸੀ ਤੇ ਉਸ ਦੌਰਾਨ ਕਈ ਹਾਦਸੇ ਵਾਪਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਅ, ਕਈ ਜੋ ਸਟੰਟ ਕਰ ਰਹੇ ਸੀ ਲੋਕ, ਉਹਨਾਂ ਦੀ ਮੌਤ ਵੀ ਹੋ ਚੁੱਕੀ ਹੈ। ਤਾਂ ਇਹ ਬੇਹੱਦ ਖੌਫਨਾਕ ਵੀਡੀਓ ਕਹੀ ਜਾ ਸਕਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੀ ਰੇਸ ਕੀਤੀ ਜਾ ਰਹੀ ਸੀ। ਹਾਲਾਂਕਿ ਟਰੈਕਟਰਾਂ ਦੀ ਰੇਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਬੈਨ ਨਹੀਂ ਲਗਾਇਆ ਗਿਆ ਹੈ, ਪਰ ਇੱਕ ਤਰੀਕੇ ਦੇ ਨਾਲ ਇਹ ਵੀ ਸਟੰਟ ਨੇ ਜਿਨ੍ਹਾਂ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ। ਇਹ ਇਸ ਤਰ੍ਹਾਂ ਦੀ ਕੋਈ ਸਰੀਰਕ ਕਸਰਤ ਨਹੀਂ ਕਹੀ ਜਾ ਸਕਦੀ ਜਾਂ ਇਹ ਨਹੀਂ ਕਿਹਾ ਜਾ ਸਕਦਾ ਕਿ ਤੁਸੀਂ ਆਪਣਾ ਜੁੱਸਾ ਦਿਖਾ ਰਹੇ ਹੋ। ਇਹ ਨਿਰੀ ਦੀ ਨਿਰੀ ਫੁਕਰਾਪੰਤੀ ਕਹੀ ਜਾ ਸਕਦੀ ਹੈ। ਤਾਂ ਇਸੇ ਫੁਕਰਾਪੰਤੀ ਦੇ ਵਿੱਚ ਲੋਕਾਂ ਦੀ ਜਾਨ ਤੇ ਬਣ ਗਈ ਹੈ। ਦੇਖੋ ਤੁਸੀਂ ਕਿਵੇਂ ਲੋਕ ਜਾਨ ਬਚਾ ਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਵੀਡੀਓ ਬੇਹੱਦ ਖੌਫਨਾਕ ਵੀਡੀਓ ਦੱਸੀ ਜਾ ਸਕਦੀ, ਕਹੀ ਜਾ ਸਕਦੀ ਹੈ, ਜਿੱਥੇ ਅ, ਟਰੈਕਟਰਾਂ ਦੀ ਰੇਸ ਕਰਵਾਈ ਜਾ ਰਹੀ ਸੀ ਔਰ ਟਰੈਕਟਰ ਲੋਕਾਂ ਤੇ ਜਾ ਕੇ ਪਲਟ ਜਾਂਦਾ ਹੈ। ਤਾਂ ਕਿਸ ਤਰ੍ਹਾਂ ਮਿੱਟੀ ਦਾ ਗੁਬਾਰ ਉੱਥੋਂ ਉੱਠਦਾ ਹੈ ਔਰ ਉਸ ਦੇ ਵਿੱਚ ਸਭ ਕੁਝ ਗੁਆਚ ਜਾਂਦਾ ਹੈ ਕੁਝ ਸਮੇਂ ਲਈ, ਔਰ ਜਦੋਂ ਮਿੱਟੀ ਦਾ ਗੁਬਾਰ ਪਰੇ ਹਟਦਾ ਹੈ ਤਾਂ ਫਿਰ ਪਤਾ ਲੱਗਦਾ ਹੈ ਕਿ ਉੱਥੇ ਕਈ ਲੋਕ ਜ਼ਖਮੀ ਹੋ ਚੁੱਕੇ ਨੇ। ਕਈ ਲੋਕਾਂ ਦੇ ਉੱਤੇ ਇਹ ਟਰੈਕਟਰ ਜਾ ਕੇ ਡਿੱਗਿਆ ਤੇ ਤਿੰਨ ਨੌਜਵਾਨ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾ ਰਿਹਾ ਹੈ। ਤਾਂ ਇਹ ਬੇहद ਖੌਫਨਾਕ ਵੀਡੀਓ ਫਗਵਾੜਾ ਦੇ ਨਜ਼ਦੀਕੀ ਪਿੰਡ ਡੁਮੇਲੀ ਦੀ ਦੱਸੀ ਜਾ ਰਹੀ ਹੈ, ਜਿੱਥੇ ਟਰੈਕਟਰਾਂ ਦੀ ਰੇਸ ਕਰਵਾਈ ਜਾ ਰਹੀ ਸੀ, ਜਿਸ ਦੌਰਾਨ ਇਹ ਵੱਡਾ ਹਾਦਸਾ ਵਾਪਰ ਗਿਆ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਖੌਫਨਾਕ ਇਹ ਤਸਵੀਰਾਂ ਨੇ ਹਾਦਸੇ ਦੀਆਂ, ਤੇ ਪੂਰੀ ਤੁਹਾਨੂੰ ਵੀਡੀਓ ਅਸੀਂ ਦਿਖਾ ਵੀ ਨਹੀਂ ਸਕਦੇ ਕਿ ਜਿਸ ਦੇ ਵਿੱਚ ਜੋ ਲੋਕ ਫੱਟੜ ਹੋਏ ਨੇ ਉਹਨਾਂ ਦਾ ਕਿੰਨਾ ਬੁਰਾ ਹਾਲ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਹੀ ਖੌਫਨਾਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਸ ਤਰ੍ਹਾਂ ਦੀ ਰੇਸ ਕਰਵਾਈ ਜਾਣੀ ਚਾਹੀਦੀ ਹੈ ਜਾਂ ਫਿਰ ਇਹਨਾਂ ਦੇ ਉੱਤੇ ਪੂਰਨ ਤੌਰ ਦੇ ਉੱਤੇ ਬੈਨ ਲਗਾਇਆ ਜਾਣਾ ਚਾਹੀਦਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਨਾ ਦੇਣਾ ਭੁੱਲਣਾ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਇਹਨਾਂ ਲੋਕਾਂ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ।